ਜ਼ਮੀਨਾਂ ਖੰਡਾ ਖੜਕਾ ਕੇ ਮਿਲੀਆਂ ਨੇ। ਤੇ ਫੇਰ ਦਿੱਲੀ ਦਾ ਇੱਕ ਭਈਆ ਯਾਰ ਇੱਕ ਕਾਗਜ਼ ਤੇ ਲਿਖ ਕੇ ਦੋ ਕਾਨੂੰਨ ਦੇ ਅੱਖਰ ਇੱਕਣੇ ਲੈ ਜਾਊਗਾ।
ਇਹ ਪੰਜਾਬ ਹੈ ਭਈਆ, ਐਡੀ ਛੇਤੀ ਨਹੀਂ ਜਾਣ ਦਿੰਦੇ ਜ਼ਮੀਨਾਂ। ਇਹਨਾਂ ਜ਼ਮੀਨਾਂ ਵਾਸਤੇ, ਇਸ ਅਣਖ ਇੱਜ਼ਤ ਦੀ ਲੜਾਈ ਵਾਸਤੇ ਅਸੀਂ ਅਬਦਾਲੀ ਉਹਨਾਂ ਨਾਲ ਟੱਕਰੇ ਆ, ਅਸੀਂ ਮੱਸੇ ਰੰਗੜ ਉਹਨਾਂ ਨਾਲ ਵੀ ਟੱਕਰੇ ਆ, ਅਸੀਂ ਇੰਦਰਾ ਗਾਂਧੀ ਵੀ ਦੇਖੀ ਹੈ, ਤੇ ਪਿਛਲੇ ਕਿਸਾਨੀ ਸੰਘਰਸ਼ 'ਚ ਅਸੀਂ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਵੀ ਦੇਖੇ ਨੇ। ਜ਼ਮੀਨਾਂ ਵੱਲ ਅੱਖ ਚੱਕਣ ਤੋਂ ਪਹਿਲਾਂ ਪੁੱਤ ਮੇਰਿਆ ਸਿੱਖ ਕੌਮ ਦਾ ਇਤਿਹਾਸ ਜ਼ਰੂਰ ਪੜ੍ਹ ਲਈਂ। ਅਸੀਂ ਤਾਂ ਵੱਟ ਵੱਢਣ ਪਿੱਛੇ ਬੰਦਾ ਵੱਢ ਦਿੰਦੇ ਆ ਯਾਰ। ਤੂੰ ਦੋ ਦੋ ਅੱਖਰ ਲਿਖ ਕੇ ਬਣਾ ਕੇ ਕਾਨੂੰਨ ਆ ਨੌ ਨਵਾਂ ਹੀ ਦੇਤਾ ਲੈਂਡ ਪੂਲਿੰਗ ਜਿਹਾ। ਤੇਰੇ ਬਾਪ ਦਾ ਰਾਜ ਆ ਉਰੇ, ਲੈਂਡ ਪੂਲਿੰਗ ਕਰ ਲੇਗਾ ਤੂੰ? ਸਾਡੇ ਗੁਰੂ ਸਾਹਿਬਾਨ ਦੀ ਧਰਤੀ ਹੈ ਕਿ ਇਹਨਾਂ ਨੂੰ ਇਸ ਧਰਤੀ ਨਾਲੋਂ ਤੋੜ ਦੋ, ਫੇਰ ਇਹ ਨਿਖੜ ਜਾਣਗੇ। ਕਿੰਨੀਆਂ ਸਕੀਮਾਂ ਲਿਆਂਦੀਆਂ, ਕਦੇ ਨਕਸਲਾਈਟ ਲਹਿਰ ਲੈ ਕੇ ਆਂਦੀ, ਕਦੇ ਨਸ਼ਾ ਲੈ ਕੇ ਆਂਦਾ, ਕਦੇ ਸਾਨੂੰ ਗਾਉਣੇ ਵਾਲਿਆਂ ਦੇ ਮਗਰ ਲਾਤਾ। ਸਾਡੇ ਹੀਰੋ ਬਾਬਾ ਬੰਦਾ ਸਿੰਘ ਬਹਾਦਰ ਹੋਣੀਂ ਸੀ, ਸਾਡੇ ਹੀਰੋ ਸਰਦਾਰ ਹਰੀ ਸਿੰਘ ਨਲੂਆ ਹੋਣੀਂ ਸੀ, ਮਹਾਰਾਜਾ ਰਣਜੀਤ ਸਿੰਘ ਸੀ, ਸਾਡੇ ਸਾਹਿਬਜ਼ਾਦੇ ਸੀ, ਤੇ ਅਸੀਂ ਗਾਉਣੇ ਵਾਲੇ ਬਣਾ ਲਏ। ਤਾਂ ਅੱਜ ਆ ਕੇ ਤੁਹਾਨੂੰ ਚੈਲੰਜ ਕਰ ਰਹੇ ਨੇ। ਕਿਸੇ ਦੀ ਜੁਰਤ ਹੈਗੀ ਹੈ ਕਿ ਕਿਸੇ ਦੀ ਜ਼ਮੀਨ ਵੱਲ ਕੋਈ ਅੱਖ ਚੱਕ ਕੇ ਵੀ ਦੇਖ ਲਵੇ? ਇੱਕ ਇੰਚ ਵੀ ਜ਼ਮੀਨ ਪੰਜਾਬ ਦੀ ਭਈਆ ਤੈਨੂੰ ਲਿਜਾਣ ਨਹੀਂ ਦਿੰਦੇ, ਜਿਹੜਾ ਜ਼ੋਰ ਲਾਉਣਾ ਲਾ ਲਈਂ। ਅਸੀਂ ਅਹਿਮਦ ਸ਼ਾਹ ਅਬਦਾਲੀ ਭਜਾਇਆ, ਅਸੀਂ ਮੱਸਾ ਰੰਗੜ ਭਜਾਇਆ, ਅਸੀਂ ਇੰਦਰਾ ਗਾਂਧੀ ਭਜਾਈ, ਅਸੀਂ ਨਰਿੰਦਰ ਮੋਦੀ ਹੋਣੀਂ ਭਜਾਏ, ਅਮਿਤ ਸ਼ਾਹ ਹੋਣੀਂ, ਤੇ ਭਈਆ ਤੂੰ ਕਿਸੇ ਬਾਗ ਦੀ ਮੂਲੀ ਨਹੀਂ। ਸਾਡੇ ਗੁਰੂ ਸਾਹਿਬਾਨ ਕਹਿ ਕੇ ਗਏ ਨੇ ਕਿ ਜਦੋਂ ਕੋਈ ਅਪੀਲ ਦਲੀਲ ਖਤਮ ਹੋ ਜੂਗੀ, ਤੁਹਾਡੀ ਕੋਈ ਸੁਣਵਾਈ ਨਹੀਂ ਹੋਊਗੀ, ਫਿਰ ਦਸਮ ਪਿਤਾ ਕੀ ਕਹਿ ਕੇ ਗਏ ਨੇ ਸਿੱਖੋ? ਉਹ ਕਹਿ ਕੇ ਗਏ ਨੇ, ਚੂੰ ਕਰ ਅਜ ਹਮਾ ਹੀਲ ਤੇ ਦਰਗੁਜ਼ਸ਼ਤ, ਹਲਾਲ ਆਸਤੇ ਬੁਰਦਨੇ ਬਾ ਸ਼ਮਸ਼ੀਰ ਦਸਤ। Kejriwal ਇੱਕ ਗੱਲ ਸੁਣ ਲਈਂ, ਅਸੀਂ ਲੰਡਨ ਤੱਕ ਪਿੱਛਾ ਕਰਦੇ ਆਂ, ਇਹ ਗੱਲ ਯਾਦ ਰੱਖ ਲਈਂ। ਜੇ ਨਾ ਕੋਈ ਬਾਹ ਗਈ, ਅਸੀਂ ਲੰਡਨ ਵੀ ਜਾਣਾ ਜਾਣਦੇ ਆਂ, ਅਸੀਂ ਪੂਨੇ ਵੀ ਜਾਂਦੇ ਆਂ, ਤੇ ਅਸੀਂ ਦਿੱਲੀ ਵੀ ਗੇੜਾ ਮਾਰ ਲਏ ਆਂ। ਬੇਫਿਕਰ ਰਹੀਂ, ਖਾਲਸਾ ਆਪਣੇ ਉਸੇ ਜਾਹੋ ਜਲਾਲ ਦੇ ਵਿੱਚ ਵਾਪਸ ਆਊਗਾ। ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਜਿੰਨਾ ਟਿੱਲ ਜਿਹਦਾ ਲੱਗਦਾ ਲਾ ਲਿਓ, ਨਾ ਇੱਥੇ ਬੀਜੇਪੀ ਦੀ ਚੱਲੂ ਤੇ ਨਾ ਪੁੱਤ ਮੇਰਿਆ ਭਈਆ ਉਰੇ ਤੇਰੀ ਚੱਲੂਗੀ।